500 के दो हैं भाई।
500 ਦੇ ਦੋ ਬਈ ਲਓ।
ਜਿਹੜਾ ਮਰਜੀ 500 में दो।
ਬਾਕੀ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ, 500 ਦੇ ਦੋ। ਕਿਹੜਾ ਬਾਈ 100 ਰੁਪਏ ਮੀਟਰ ਆਹ?
100 रुपये का पूरा पीस है। मार्केट में आपको 150 रुपये, 200 रुपये मीटर एक कपड़ा जो मिलता है, वो यहाँ पे 100 रुपये का पूरा पीस मिलता है।
ਠੀਕ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ ਤੇ ਇੱਥੇ ਬਹੁਤ ਵੱਡੀ ਸੇਲ ਲੱਗੀ ਹੋਈ ਹੈ ਕੱਪੜਿਆਂ ਦੀ, ਜਿਹਦੇ ਵਿੱਚ ਤੁਹਾਨੂੰ ਬੈੱਡ ਸ਼ੀਟਾਂ ਹੋ ਗਈਆਂ, ਸੂਟ ਹੋ ਗਏ, ਕੁੜਤੇ ਹੋ ਗਏ, ਦੁਪੱਟੇ ਹੋ ਗਏ ਤੇ ਬਾਕੀ ਹੋਰ ਵੀ ਜੈਂਟਸ ਕੱਪੜੇ ਜਿਵੇਂ ਕੁੜਤੇ ਪਜਾਮੇ ਦੇ ਕੱਪੜੇ ਸਾਰੇ ਹੁੰਦੇ ਆ। ਆਪਾਂ ਤੁਹਾਨੂੰ ਸਾਰੀ ਇਹ ਸੇਲ ਦਿਖਾਉਂਦੇ ਆ। ਬਹੁਤ ਵੱਡੀ ਸੇਲ ਲੱਗਦੀ ਹੈ ਚੰਡੀਗੜ੍ਹ, ਹਰ ਇੱਕ ਫਰਾਈਡੇ ਨੂੰ ਜਾਮਾ ਮਸਜਿਦ ਬਿਲਕੁਲ ਕੋਲੇ ਲੱਗਦੀ ਹੈ ਸੈਕਟਰ 20 ਦੇ ਵਿੱਚ। ਤੇ ਅੱਜ ਦੀ ਵੀਡੀਓ ਤੁਹਾਨੂੰ ਸਾਰੀ ਸੇਲ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਲਓ ਵੀ ਸਾਹਮਣੇ ਆਪਣੇ ਦੇਖ ਸਕਦੇ ਹੋ ਸੇਲ ਤੇ ਬਹੁਤ ਵੱਡੀ ਸੇਲ ਆ ਇਹ, ਜਿਵੇਂ ਆਹ ਪਏ ਨੇ ਇੱਥੇ। ਤੇ ਆਹ ਦੇਖੋ ਜਿਵੇਂ ਦੁਪੱਟੇ ਹੋ ਗਏ, ਜਿਵੇਂ ਆਹ ਦੇਖੋ। ਕਿੰਨੇ ਦਾ ਮਾਤਾ ਜੀ ਇਹ? 100 ਰੁਪਏ ਦਾ ਇੱਕ ਪੀਸ ਜਿਵੇਂ ਆ ਪਏ ਨੇ।
ਹਰੇਕ ਪੀਸ 100 ਦਾ।
ਠੀਕ ਹੈ ਜੀ, ਉਹ 50 ਰੁਪਏ ਦਾ ਤੇ ਆਹ 100 ਰੁਪਏ ਦਾ। ਬਾਕੀ ਅੱਗੇ ਦਿਖਾਉਣੇ ਤੁਹਾਨੂੰ ਹੋਰ। ਤੇ ਜਿਵੇਂ ਇੱਧਰ ਬੈਗ ਵਗੈਰਾ ਵੀ ਪਏ ਨੇ ਤੇ ਪਏ ਇੱਧਰ। ਤੇ ਆਹ ਆ ਗਏ ਪਰਦੇ, ਬੈੱਡ ਸ਼ੀਟਾਂ ਅਲੱਗ-ਅਲੱਗ। ਤੇ ਜਿਵੇਂ ਇੱਧਰ ਦਿਖਾਉਣੇ ਆ, ਬਾਕੀ ਰੇਟ ਵੀ ਪੁੱਛਦੇ ਆ ਬਾਈ ਨੂੰ ਆਪਾਂ। ਕਿੰਨੇ ਦਾ ਬਾਈ ਇੱਕ ਪਰਦਾ, ਕਿੰਨੇ ਦਾ ਬੈੱਡ ਸ਼ੀਟ?
पर्दा नहीं, चादरें हैं,
ਚਾਦਰ ਕਿੰਨੇ ਦੀ ਹੈ? ਕਿਤਨੇ ਕੀ ਹੈ?
500 की, 600 की।
500 600 ਹੈ।
गोल तकिए की कवर।
ਲਓ ਜੀ, 500-600 ਬਾਈ ਦਾ। ਤੇ ਬਾਕੀ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਤੇ ਆ ਗਏ ਪਲਾਸਟਿਕ ਦੇ ਭਾਂਡੇ ਦੇਖੋ। ਲਓ ਜੀ, ਇੱਧਰ ਲਿਖਿਆ ਜਿਵੇਂ 20 ਰੁਪਏ ਸੇਲ ਤੇ ਕੋਈ ਵੀ ਤੁਸੀਂ ਇੱਥੋਂ ਪਲਾਸਟਿਕ ਦਾ ਲੈ ਲਓ 20 ਰੁਪਏ ਦੇ ਵਿੱਚ। ਭਈਆ 20 ਰੁਪਏ ਕੇ ਹੈ ਨਾ ਇੱਕ? ਕੋਈ ਕੌਣ ਕੌਣ?
ਸਾਰਾ ਕੁਝ 20 ਰੁਪਏ ਦਾ ਹੈ। ਇਹ ਪੰਜਾਬ ਵਾਲੀ ਟੋਕਰੀ ਵੀ 20 ਰੁਪਏ ਦੀ ਹੈ, ਢੱਕਣ ਦੇ ਨਾਲ।
ਲਓ ਵੀ,
ਇਹ ਵੀ 20 ਰੁਪਏ ਦੀ ਹੈ, ਇਹ ਹੈਂਡਲ ਵਾਲੀ ਹੈ।
ਅੱਛਾ,
ਇਹ ਸਭ 20 20 ਰੁਪਏ ਦੀ।
ਸਾਰੇ 20 ਰੁਪਏ ਦਾ। ਬਾਕੀ ਆ ਲਿਖਿਆ ਹੋਇਆ 20 ਰੁਪਏ ਸੇਲ।
ਇਹ ਹੈਂਡਲ ਵਾਲੀ ਹੈ।
ਠੀਕ ਆ ਜੀ, ਉਹ ਹੈਂਡਲ ਵਾਲੀ ਵੀ 20 ਰੁਪਏ ਦੀ।
ਇਹ ਡੋਂਗੇ ਬੜੇ ਬੜੇ ਮੱਗੇ ਹੋ ਗਏ, ਗਮਲੇ ਸਾਰੇ ਕਰਦੇ, ਸਜਾਵਟੀ ਗਮਲੇ 20 20 ਰੁਪਏ ਦੇ।
ਸਾਰੇ ਆ 20 ਰੁਪਏ ਦੇ ਨੇ, ਤੁਸੀਂ ਕੁਛ ਵੀ ਲੈ ਸਕਦੇ ਹੋ।
ਕੋਈ 30 40 ਨਹੀਂ, ਸਭ 20 ਰੁਪਏ ਦਾ ਗਮਲਾ, ਫੈਂਸੀ ਗਮਲਾ। ਸਾਰੇ ਡੈਕੋਰੇਸ਼ਨ ਗਮਲੇ 20 20 ਰੁਪਏ ਦੇ।
ਲਓ ਵੀ ਗਮਲੇ 20 ਰੁਪਏ ਦੇ।
ਵੱਡੀ ਵੱਡੀ ਟੋਕਰੀਆਂ ਸਬਜ਼ੀ ਵਾਸਤੇ 30 ਰੁਪਏ।
ਜਿਹੜਾ ਸਮਾਨ ਮਰਜ਼ੀ ਚੱਕੋ ਜੀ, 20 ਰੁਪਏ, 20 ਰੁਪਏ।
ਬਾਕੀ ਆ ਗਏ ਅੱਗੇ ਸੂਟ ਵਗੈਰਾ ਆ ਗਏ, ਜਿਵੇਂ ਆਹ ਪਏ ਨੇ ਦੇਖੋ। ਲਓ ਜੀ, ਦੇਖੋ ਕਿੰਨੇ ਜ਼ਿਆਦਾ ਕੁਆਂਟੀਟੀ 'ਚ ਕੱਪੜਾ ਪਿਆ। ਤੇ ਆਹ ਪਏ ਨੇ ਜਿਵੇਂ ਲਓ ਵੀ ਦੇਖ ਸਕਦੇ ਹੋ। ਬਾਕੀ ਅੱਗੇ ਦਿਖਾਉਣੇ, ਜਿਵੇਂ ਇੱਧਰ ਵੀ ਪਏ ਨੇ। ਕੀ ਰੇਟ ਆ ਬ੍ਰਦਰ?
500 के दो हैं भाई।
500 ਦੇ ਦੋ ਬਈ। ਲਓ,
जेड़ा मर्जी 500 में दो।
ਬਾਕੀ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ। 500 ਦੇ ਦੋ।
ਲਓ ਜੀ,
ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਕਿੰਨੀ ਕਲਰ ਆਪਸ਼ਨ ਆ। ਜਿਵੇਂ ਆਹ ਪਏ ਨੇ, ਇਹ ਵੀ ਬਾਈ 500 ਦੇ ਦੋ, ਆਹ ਵੀ 500 ਦੇ ਦੋ ਬਾਈ।
500 ਦੇ 2, 500 ਦੇ 2।
500 ਦੇ ਦੋ, 500 ਦੇ ਦੋ, ਸੇਲ ਲੱਗ ਗਈ, 500 ਦੇ ਦੋ। ਤੇ ਬਾਕੀ ਇੱਧਰ ਵੀ ਪਏ ਨੇ,
ये 350।
ਜਿਵੇਂ ਆਹ ਪਏ ਨੇ ਸਾਰੇ। ਆਹ ਦੇਖੋ, ਲਓ ਵੀ। ਕਿੰਨੇ ਮੀਟਰ ਹੁੰਦਾ ਬਾਈ ਇਹ?
ਕਿਵੇਂ ਲਾਇਆ ਵੀਰੇ ਇਹ?
5 ਮੀਟਰ ਪੁੱਛਦੇ ਆ ਬਾਈ ਨੂੰ। ਹੈ ਭਈਆ, ਕਿਤਨੇ ਮੀਟਰ ਹੋਤਾ ਹੈ ਜੀ? ਲਓ ਵੀ ਦੇਖ ਭਈਆ, ਕਿਤਨੇ ਮੀਟਰ ਦਾ? 5 ਮੀਟਰ ਜੀ?
400 भैया।
400। ਕਿੰਨੇ ਮੀਟਰ ਹੁੰਦਾ? 5 ਮੀਟਰ। 5 ਮੀਟਰ। ਇਹ 400 ਦਾ ਬਾਈ, ਬਾਈ ਕਹਿੰਦਾ, ਤੇ 5 ਮੀਟਰ ਹੁੰਦਾ। ਬਾਕੀ ਕਲਰ ਆਪਸ਼ਨ ਬਹੁਤ ਜ਼ਿਆਦਾ ਆ, ਤੁਸੀਂ ਆ ਸਕਦੇ ਹੋ। ਤੇ ਹਰ ਇੱਕ ਫਰਾਈਡੇ ਨੂੰ ਹੀ ਲੱਗਦੀ ਆ ਸੇਲ। ਲਓ ਵੀ, ਆ ਦੁਪੱਟੇ ਨੇ ਜੀ, ਦੁਪੱਟੇ ਕਿੰਨੇ ਦਾ ਜੀ ਇਹ ਦੁਪੱਟਾ?
ਹਾਂ ਬੱਟੇ। ਇਹ ਬਾਈ 250 ਦਾ 2 ਮੀਟਰ ਦਾ।
250।
ਲਓ ਜੀ ਦੇਖੋ।
ਹਾਂਜੀ, ਇਹ 200 ਦਾ 2.5 ਮੀਟਰ।
200 ਦਾ 2.5 ਮੀਟਰ। ਇਹ ਹੈ 150 ਦਾ ਮੀਟਰ, ਇਹ ਚੁੰਨੀ।
ਕਿੰਨਾ?
ਕਿੰਨੇ ਦਾ?
ਪਿਓਰ ਦੁਪੱਟਾ, ਪਿਓਰ ਦਾ 150 ਦਾ।
ਠੀਕ ਹੈ, 150 ਦਾ ਜੀ। ਲਓ ਵੀ, ਪਿਓਰ ਦਾ 150 ਦਾ।
ਪਿਓਰ ਦਾ ਦੁਪੱਟਾ ਜੀ 150 ਦਾ।
ਇਹ 150 ਮਸਲੀਨ ਕਾਟਨ।
ਅੱਛਾ ਜੀ। ਲਓ ਭਾਈ, ਕਰੋ ਦੁਪੱਟਾ ਚੈੱਕ ਪਿਓਰ ਦਾ।
ਬਹੁਤ ਪਏ ਪ੍ਰਿੰਟ ਦੇਖੋ, ਪੱਲਾ ਲੱਗਾ ਪ੍ਰਿੰਟ ਬਹੁਤ ਪਏ।
ਪ੍ਰਿੰਟ ਤਾਂ ਪ੍ਰਿੰਟ ਬਹੁਤ ਪਏ ਨੇ।
ਮੈਂ ਕਿਹਾ ਲੈ ਕੇ ਚੈੱਕ,
ਹੈ
ਮੈਂ ਲੈ ਕੇ ਚੈੱਕ ਹੋਣਗੇ, ਇੱਕ ਨਹੀਂ ਪਤਾ ਲੱਗਣਾ।
ਪ੍ਰਿੰਟ ਬਹੁਤ ਵਧੀਆ।
ਪ੍ਰਿੰਟ ਤਾਂ ਵਧੀਆ ਨੇ ਸਾਰਿਆਂ ਦੇ।
ਤੇ ਬਾਕੀ ਅੱਗੇ ਆ ਹੋਰ ਆ ਗਏ, ਲੈਸਾਂ ਆ ਗਈਆਂ, ਲੈਸਾਂ।
ਹਾਂ, ਲਓ ਜੀ, ਇੱਧਰ ਆ ਗਈਆਂ ਨੇ ਲੈਸਾਂ।
ਤੇ ਆ ਪਈਆਂ ਨੇ ਲੈਸਾਂ। ਲੈਸਾਂ ਵੀ ਤੁਹਾਨੂੰ ਸੇਲ 'ਚ ਮਿਲ ਜਾਣਗੀਆਂ। ਤੇ ਆਹ ਪਈਆਂ ਨੇ ਕਾਫੀ।
ये पड़ा तो है आपका, ये कटा हुआ एक पड़ा।
ਲਓ ਵੀ। ਤੇ ਬੈੱਡ ਸ਼ੀਟ ਆ ਗਈ ਬਈ। ਬੈੱਡ ਸ਼ੀਟ कितने की है एक? कितने से स्टार्ट होगी आती है? 650। स्टार्टिंग रेट क्या है? 350।
350 ਤੋਂ ਸਟਾਰਟਿੰਗ ਆ ਜੀ, ਦੇਖੋ।
ਲਓ ਜੀ, 350 ਤੋਂ ਸਟਾਰਟਿੰਗ ਆ ਬਾਈ ਕੋ।
350 ਵਾਲੀ ਕਿਹੜੀ ਆ?
ਜੇ ਵਾਲੀ, ਇਹ ਵਾਲੀ ਆਹ 350 ਆ ਬਾਈ।
ਸਾਰਿਆਂ ਦਾ ਅਲੱਗ-ਅਲੱਗ ਰੇਟ।
ਬਾਕੀ ਸਾਰਿਆਂ ਦਾ ਅਲੱਗ-ਅਲੱਗ ਰੇਟ ਆ। ਤੇ ਆਹ ਪਏ ਨੇ ਜਿਵੇਂ ਇਦੂ ਗਾਹਾਂ ਦੇਖੋ। ਬਾਕੀ ਆਹ ਪਿਆ ਕੁੜਤੇ ਪਜਾਮੇ ਦਾ ਕੱਪੜਾ, ਜਿਵੇਂ ਸੂਟ ਵਗੈਰਾ ਪਏ ਨੇ। ਤੇ ਆਹ ਦੇਖੋ ਇੱਧਰ ਕਿੰਨੇ ਸੋਹਣੇ ਰੰਗ ਪਏ ਨੇ ਸੂਟਾਂ ਦੇ। ਲਓ ਵੀ ਚੱਕੋ, ਆਹ ਦੇਖੋ ਕਿੰਨੇ ਸੋਹਣੇ ਰੰਗ ਪਏ ਨੇ। ਬਾਕੀ ਆਹ ਇੱਧਰ ਪਿਆ ਕੁੜਤਾ ਪਜਾਮਾ ਜਿਵੇਂ।
ਲਓ ਜੀ, ਆ ਵੀ ਚਿੱਟਾ ਕੁੜਤਾ ਪਜਾਮਾ। ਭਾਈ, ਕਿੰਨੇ ਰੁਪਏ ਮੀਟਰ ਆ ਇਹ?
कौन सा वाला?
ਹੈਂ?
ये 200 रुपये मीटर है जी।
ਅੱਛਾ, ਇਹ ਕਿਹੜਾ ਕਾਟਨ ਦਾ ਹੈ?
हाँ। हाँ जी, कॉटन है जी ये हाँ, प्योर कॉटन।
ਪਿਓਰ ਕਾਟਨ ਆ? ਠੀਕ ਹੈ। ਲਓ ਵੀ, 200 ਰੁਪਏ ਮੀਟਰ ਬਾਈ ਕਹਿੰਦਾ, ਪਿਓਰ ਕਾਟਨ।
ये 130 रुपये मीटर है।
ਅੱਛਾ, ਇਹ ਕਿੰਨਾ?
ये भी कॉटन 130 रुपये मीटर।
130 ਰੁਪਏ।
ये 110 है।
110। ਠੀਕ, ਰੰਗ ਤਾਂ ਸਾਰੇ ਮਿਲ ਜਾਣਗੇ, ਰੰਗ ਸਾਰੇ ਪਏ ਨੇ ਨਾ?
हाँ जी, सारे रंग है।
ਠੀਕ ਹੈ। ਤੇ ਬਾਕੀ ਅੱਛਾ, ਕੀ ਰੇਟ ਹੈ ਇਹਨਾਂ ਦਾ?
ये 250 है, ये 220 है।
ਇਹ 220 ਹੈ, 250 ਹੈ।
हाँ जी, 250।
ये कैसे है पर मीटर?
ਠੀਕ ਹੈ।
कौन से वाला? ये 300 वाला है।
ਬਾਕੀ ਆਹ ਪਏ ਨੇ, ਆਹ ਸੂਟ ਨੇ ਬਾਈ?
हाँ जी।
ਕੀ ਰੇਟ ਹੈ ਇਹਨਾਂ ਦਾ?
हाँ, अलग अलग रेट है जी, 1600, 1800, 2000।
ਅੱਛਾ, ਕਿਹੜੇ ਕਢਾਈ ਵਾਲੇ ਨੇ ਇਹ?
हाँ जी।
ਬਾਕੀ ਬਾਈ ਨੇ ਜਿਵੇਂ 10 ਰੇਟ, ਅਲੱਗ-ਅਲੱਗ ਰੇਟ ਆ ਬਾਈ ਕਹਿੰਦਾ। ਤੇ ਆਹ ਪਏ ਨੇ ਜਿਵੇਂ। ਬਾਕੀ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਪਏ ਨੇ ਸਾਰੇ। ਲਓ ਜੀ, ਦੇਖ ਸਕਦੇ ਹੋ। ਤੇ ਬਾਕੀ ਇੱਧਰ ਸ਼ਰਟਾਂ ਵਗੈਰਾ ਪਈਆਂ ਨੇ, ਜਿਵੇਂ ਆਹ ਪਈਆਂ ਨੇ। ਲਓ ਜੀ, ਕੀ ਰੇਟ ਆ ਜੀ? 100 ਰੁਪਏ, ਸਿਰਫ 100 ਰੁਪਏ। ਲਓ ਜੀ, ਸਿਰਫ 100 ਰੁਪਏ। ਬਾਕੀ ਕੁਆਂਟੀਟੀ ਦੇਖੋ ਕਿੰਨੀ ਜ਼ਿਆਦਾ ਆ। ਤੇ ਆਹ ਜਿਵੇਂ ਕੁੜਤਾ ਪਜਾਮਾ ਪਿਆ ਜੀ, ਆਹ ਸਾਰਾ ਕੁੜਤਾ ਪਜਾਮਾ ਹੋ ਗਿਆ ਜਿਵੇਂ। ਇੱਧਰ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। 100 ਰੁਪਏ, ਦੇਖ ਲਓ, ਦੇਖ ਲਓ। ਤੇ ਆਹ ਦੇਖੋ ਇੱਧਰ ਕਿੰਨਾ ਕੱਪੜਾ ਪਿਆ। ਕੀ ਰੇਟ ਆ ਬਾਈ?
ये 120 रुपये मीटर पनीर।
120 ਰੁਪਏ ਮੀਟਰ, 120 ਰੁਪਏ ਮੀਟਰ।
ये ऐसे है भैया, ये 1300 का सूट है।
ਇਹ ਕਿੰਨਾ? 1300 ਦਾ।
अंदर आके देख लो, उधर से आ जाओ, उधर से।
ਇਹ 1300 ਦਾ ਭਾਈ।
नहीं, घूम आ जाओ जी, ऐसे नहीं, कोई बात नहीं।
ਲਓ ਭਾਈ। ਤੇ ਬਾਕੀ ਉਹ ਸਾਹਮਣੇ ਦੁਪੱਟੇ ਪਏ ਨੇ, ਦੇਖ ਸਕਦੇ ਹੋ। ਤੇ ਇੱਧਰ ਲੈ ਰਹੇ ਨੇ ਕਾਫੀ। ਤੇ ਆਹ ਆ ਗਏ ਜਿਵੇਂ ਸੂਟ ਆ ਗਏ। ਲਓ ਵੀ ਦੇਖੋ, ਰੰਗ ਚੈੱਕ ਕਰੋ ਸੂਟਾਂ ਦੇ ਕਿੰਨੇ ਪਿਆਰੇ ਨੇ। ਭਈਆ, ਕੀ ਰੇਟ ਹੈ ਇਸਕਾ?
700 के दो सूट।
700 ਦੇ ਦੋ, 700 ਦੇ ਦੋ ਭਾਈ। ਕਰੋ ਚੈੱਕ, 700 ਰੁਪਏ ਦੇ ਦੋ। ਬਾਕੀ ਆਹ ਦੇਖੋ ਕਿਵੇਂ ਕੱਪੜਾ ਪਿਆ। ਲਓ ਵੀ।
ਤੇ ਆਹ ਵੀ ਸੂਟ ਆ ਗਏ, ਇਹ ਵੀ ਸੂਟ ਆ ਗਏ। ਸੂਟਾਂ ਦੇ ਆਪਸ਼ਨ ਬਹੁਤ ਜ਼ਿਆਦੇ ਆ। ਸੂਟ ਤੁਹਾਨੂੰ ਬਹੁਤ ਕੁਆਂਟੀਟੀ ਵਿੱਚ ਮਿਲ ਜੂਗਾ। ਲਓ ਵੀ, ਬਾਕੀ ਆਹ ਪਏ ਨੇ ਇੱਧਰ। ਤੇ ਆਹ ਜਿਵੇਂ ਜੀਨ ਦੀਆਂ ਪੈਂਟਾਂ ਹੋ ਗਈਆਂ। ਲਓ ਵੀ,
टायर का भी कर लो जो करना है। टायर
ਜੀਨ ਦੀ ਪੈਂਟ ਹੋ ਗਈ, ਜਿਵੇਂ ਫਾਰਮਲ ਪੈਂਟ ਵੀ ਹੈਗੀ। ਜੀਨ ਦੀ ਪੈਂਟ ਦਾ ਕੀ ਰੇਟ ਆ ਬਾਈ? ਜੀਨ ਦੀ ਪੈਂਟ ਦਾ
450, 500, अलग अलग रेट।
ਸਟਾਰਟਿੰਗ 450 ਤੋਂ ਹੋਣੀ ਹੈ, ਸਟਾਰਟਿੰਗ 450 ਤੋਂ ਆ। ਫਾਰਮਲ ਦਾ 350, ਫਾਰਮਲ 350। ਸ਼ਰਟ ਵਗੈਰਾ
शर्ट वगैरह 350।
300। ਲਓ ਭਾਈ, 300, 350, 400 ਇੱਥੋਂ ਦੀ ਸਟਾਰਟਿੰਗ ਹੋ ਜਾਂਦੀ ਹੈ ਤੇ ਅਲੱਗ-ਅਲੱਗ ਰੇਂਜ ਆ। ਤੇ ਬਾਕੀ ਜੀਨ ਦੇ ਸ਼ਰਟ ਵਗੈਰਾ ਪਈ ਆ ਜਿਵੇਂ ਇੱਧਰ ਸਾਰੀ। ਤੇ ਹੁਣ ਤੁਹਾਨੂੰ ਇੱਧਰ ਚੱਲ ਲੈ ਕੇ ਚੱਲਦੇ ਆ। ਤੇ ਆਹ ਪਏ ਨੇ ਬੈੱਡ ਸ਼ੀਟਾਂ ਨੇ।
हाँ जी, बेडशीट है, डबल बेड किंग साइज।
ਕਿੰਨੇ ਦੀ ਆ ਇਹ?
550 रुपये की है, किंग साइज है।
550। ਸਟਾਰਟਿੰਗ ਰੇਟ ਕੀ ਆ? 550 ਹੀ ਆ?
250 रुपये से स्टार्टिंग है।
250 ਦਾ ਵੀ ਆ। ਠੀਕ। ਆਹ ਵੀ ਬੈੱਡ ਸ਼ੀਟ ਪੜਦੇ ਨੇ?
हाँ जी, दो बेडशीट।
ਬੈੱਡ ਸ਼ੀਟ ਇਹ 250 ਦੀ?
ये 250 की।
ਆਹ 250 ਦੀ ਆ ਭਾਈ। ਕਰੋ ਚੈੱਕ।
ये सारी डिजाइन मिल जाएंगी, नीचे नीचे लगी है।
ਅੱਛਾ ਅੱਛਾ, ਠੀਕ। ਲਓ ਵੀ, 250 ਤੋਂ ਬਾਈ ਕੋਲ ਸਟਾਰਟਿੰਗ ਹੋ ਜਾਂਦੀ ਆ। ਤੇ ਆਹ ਪਈਆਂ ਨੇ ਦੁਕਾਨ ਅੱਗੇ। ਬਾਕੀ ਜਿਵੇਂ ਸਰਾਣੇ ਪਏ ਨੇ, ਇਹ ਕਿੰਨੇ ਦੇ ਨੇ? ਜਿਵੇਂ ਆਹ ਪਏ ਨੇ।
ये 350 है, 250 का दो है ये वाले।
ਅੱਛਾ,
ये 350 के दो।
ਇਹ 350 ਦੋ ਨੇ, ਆਹ 250 ਦੇ ਦੋ।
हाँ, 250 के दो है।
ਠੀਕ। ਗਾਰੰਟੀ ਗਰੰਟੀ, ਖਰਾਬ ਤਾਂ ਨਹੀਂ ਹੁੰਦੇ?
गारंटी नहीं होनी, खराब ही नहीं होते ये वाले।
ਹੈਂ, ਅੱਛਾ,
कौन से इनसे कुछ की लड़ी नहीं होती है।
ਠੀਕ ਆ। ਲੈ ਭਾਈ,
ये ब्लैक है,
ਜਿਵੇਂ ਆਹ ਪਏ ਨੇ ਦੇਖੋ, ਤੇ ਤੁਸੀਂ ਦੇਖੋ ਕਿੰਨਾ ਕੱਪੜਾ ਪਿਆ। ਲਓ ਵੀ, ਕਰੋ ਚੈੱਕ।
ये रेड वाला कैसे दीदी?
ਬਾਕੀ ਆਹ ਦੇਖੋ,
मालिक मालिक।
ਲਓ ਵੀ, ਦੇਖੋ ਕਿੰਨਾ ਕੱਪੜਾ ਪਿਆ। ਤੇ ਕੱਪੜਾ ਵੀ ਵੈਸੇ ਦੇਖਣ ਨੂੰ ਜੇ ਕਹੀਏ ਆਪਾਂ ਹੱਥ ਲਾਏ ਤੇ ਵਧੀਆ ਕੱਪੜਾ ਤੇ ਕੱਪੜਾ ਵੀ ਦੇਖ ਸਕਦੇ ਹੋ। ਬਾਕੀ ਤੁਸੀਂ ਵਿਜ਼ਿਟ ਕਰੋ ਆ ਕੇ ਤੇ ਆ ਕੇ ਦੇਖੋ। ਇੱਕ ਫਰਾਈਡੇ ਲੱਗਦੀ ਆ ਸੇਲ ਇਹ। ਤੇ ਆਹ ਪਏ ਨੇ ਜਿਵੇਂ ਬਾਈ, ਕੀ ਰੇਟ ਹੈ ਇਸਕਾ? 100 ਰੁਪਏ ਮੀਟਰ ਹੈ ਇਹ। ਕੋਈ ਵੀ ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਚੱਕ ਲਓ, ਬਾਈ ਕਹਿੰਦਾ 100 ਰੁਪਏ ਮੀਟਰ ਆ। ਲਓ ਵੀ, ਬਹੁਤ ਇਕੱਠ ਹੁੰਦਾ ਹੈ ਸੇਲ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋ ਗਿਆ। ਬਾਕੀ ਆਹ ਦੇਖੋ ਕਿੰਨੇ ਪਏ ਨੇ ਇੱਧਰ। ਤੇ ਆਹ ਦੁਪੱਟੇ ਆ ਗਏ ਜਿਵੇਂ, ਤੇ ਆਹ ਦੁਪੱਟੇ ਪਏ ਨੇ। ਲਓ ਵੀ, ਸਾਰੇ ਦੁਪੱਟੇ ਹੋ ਗਏ।
ਦੁਪੱਟੇ ਨੇ ਸੂਟ ਨੇ ਇਹ।
भैया, ये वाले किस तरह है?
ਲਓ ਜੀ।
गाजरी के इसमें और होंगे?
ਬਾਕੀ ਦੇਖੋ ਕਿੰਨਾ ਕੱਪੜਾ ਪਿਆ, ਕਿੰਨਾ ਜ਼ਿਆਦਾ ਪਿਆ।
नहीं, और होंगे।
ਤੇ ਆਹ ਪਏ ਨੇ ਜਿਵੇਂ ਇੱਧਰ,
हाँ, ये निकाल के चप्पल कोई नहीं डालता, सबने पहन रखे
ਲਓ ਵੀ ਆਹ ਪਏ ਨੇ ਸਾਰੇ। ਤੇ ਬਹੁਤ ਕੱਪੜਾ ਤੁਹਾਨੂੰ ਇੱਥੋਂ ਮਿਲ ਜੂਗਾ, ਜਿਵੇਂ ਦੇਖ ਸਕਦੇ ਹੋ।
2 साल।
ਤੇ ਬਹੁਤ ਇਕੱਠ ਆ। ਬਾਕੀ ਆਹ ਪਏ ਨੇ ਸੂਟ ਵਗੈਰਾ ਪਏ ਨੇ ਜਿਵੇਂ। ਬਾਈ, ਕਿੰਨੇ ਦਾ ਇੱਕ ਸੂਟ ਇਹ?
भैया 300 रुपये का।
ਕਿ 300 ਦਾ?
सब 300।
300 ਦਾ ਬਈ ਇੱਕ। ਤੇ ਰੰਗ ਵਗੈਰਾ ਦੇਖ ਸਕਦੇ ਹੋ ਕਿੰਨੇ ਜ਼ਿਆਦੇ ਨੇ। ਕੱਪੜੇ ਦੀ ਕੁਆਂਟੀਟੀ ਬਹੁਤ ਆ ਤੇ ਕੱਪੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦੇ ਆ।
हाँ भाई साहब, गिरवा ले, गिरवा ले।
ਆਹ ਪਏ ਨੇ ਜਿਵੇਂ। ਲਓ ਵੀ ਦੇਖੋ, ਇਹ ਕਿੰਨੇ ਦੁਪੱਟੇ ਨੇ, ਦੁਪੱਟੇ ਹੋਣਗੇ ਇਹ।
ये जुत्ती इधर ही खोलनी पड़ेगी।
ਲਓ ਵੀ ਦੇਖੋ,
जुत्ती इधर ही खोलनी पड़ेगी। ये लेके गए थे आप।
ਲੈ ਲਓ। ਆਹ ਲਓ ਭਾਈ, ਆਹ ਪਏ ਨੇ। ਰੰਗ ਦੇਖੋ ਕਿੰਨੇ ਸੋਹਣੇ ਨੇ, ਕਿੰਨੇ ਪਿਆਰੇ ਨੇ। ਤੇ ਦੁਪੱਟਿਆਂ ਦੇ ਬਹੁਤ ਜ਼ਿਆਦਾ ਕੁਆਂਟੀਟੀ 'ਚ ਕੱਪੜਾ ਪਿਆ, ਜਿਵੇਂ ਆਹ ਦੇਖ ਸਕਦੇ ਹੋ। ਲਓ ਵੀ, ਲਓ ਵੀ, ਬਾਕੀ ਐ ਨਹੀਂ ਹੈਗਾ ਵੀ ਵੱਡੇ ਨੇ। ਤੇ ਇਕੱਠ ਦੇਖੋ ਕਿੰਨਾ ਜ਼ਿਆਦਾ ਆ, ਇਕੱਠ ਬਹੁਤ ਜ਼ਿਆਦਾ ਹੋ ਗਿਆ। ਲਓ ਵੀ, ਇੱਧਰ ਦੁਪੱਟੇ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਤੇ ਆਹ ਦੁਪੱਟੇ ਨੇ ਇਹ। ਲਓ ਵੀ, ਆਹ ਪਏ ਨੇ ਜਿਵੇਂ, ਬਾਕੀ ਆਹ ਪਏ ਨੇ ਇੱਧਰ। ਤੇ ਉਹ ਦੇਖੋ 100 ਰੁਪਏ ਮੀਟਰ। ਤੇ ਆਹ ਆ ਗਏ ਸੂਟ। ਤੇ ਆਹ ਪਏ ਨੇ।
बस वो जो है ना माल।
ਕੀ ਰੇਟ ਆ ਬਾਈ ਇਹਦਾ?
300 का 5 मीटर।
300 ਦਾ 5 ਮੀਟਰ। ਲਓ ਜੀ, ਤੇ ਕਲਰ ਆਪਸ਼ਨ ਬਹੁਤ ਆ। ਬਾਕੀ ਇੱਧਰ ਵੀ ਪਏ ਨੇ ਸਾਰੇ, ਆਹ ਪਏ ਨੇ ਸਾਰੇ। ਇਹ ਬਾਈ ਕਿਹੜੇ ਕਿਹੜੇ ਨੇ ਆਹ ਸੂਟ? ਕੀ ਰੇਟ ਆ?
250।
250 ਆ, 250 ਵਾਲੇ। ਇਹਨਾਂ ਦਾ
300 का 5 मीटर।
300 ਦਾ 5 ਮੀਟਰ। ਅੱਛਾ, ਜ਼ਿਆਦਾ ਹੁੰਦਾ 5 ਮੀਟਰ ਤੋਂ ਹੈ, ਜ਼ਿਆਦਾ ਹੋਤਾ ਹੈ 5 ਮੀਟਰ। ਤੇ ਬਾਕੀ ਆਹ ਪਏ ਨੇ ਇੱਧਰ ਭਾਈ। ਲਓ ਵੀ,
पक्का।
ਬਾਕੀ ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਮਿਲ ਜੂ, ਕੱਪੜਾ ਬਹੁਤ ਜ਼ਿਆਦਾ ਆ। ਜਿਵੇਂ ਆ ਬਾਈ ਕੋਲ ਇੱਧਰ ਦੇਖੋ, ਸਾਰਾ ਤੁਹਾਨੂੰ ਇੱਥੋਂ ਕਾਫੀ ਕੱਪੜਾ ਮਿਲ ਜੂ। ਸੂਟ ਵਗੈਰਾ ਦੀ ਕੁਆਂਟੀਟੀ ਜ਼ਿਆਦਾ ਆ। ਬਾਈ ਕੀ ਰੇਟ ਹੈ ਇਹਨਾਂ ਦਾ?
दे दूँ?
ਕਿਆ ਰੇਟ ਹੈ?
300 रुपये का सूट है भाजी ये।
300 ਰੁਪਏ ਦਾ।
300 रुपये का सूट, 60 रुपये मीटर, 5 मीटर आएगा पूरा 300।
ਠੀਕ ਹੈ ਜੀ। ਇਹ ਵੀ ਬਾਈ 300 ਰੁਪਏ ਦਾ ਕਹਿੰਦਾ, 5 ਮੀਟਰ, ਪੂਰਾ 5 ਮੀਟਰ ਮਿਲ ਜੂ। ਆ 5 ਮੀਟਰ ਆ ਬਾਈ ਇਹ ਕਿ 5 ਮੀਟਰ, ਠੀਕ, 5 ਮੀਟਰ ਪੂਰਾ।
ये 5 मीटर पूरा।
ਤੇ ਆ ਪਈ ਆ ਜਿਵੇਂ ਕੱਪੜਾ ਹੀ ਕੱਪੜਾ ਪਿਆ।
100 रुपये मीटर है भैया, 100 रुपये मीटर, 100 रुपये मीटर मसलिन कॉटन।
100 ਰੁਪਏ ਮੀਟਰ। ਅੱਛਾ,
350 रुपये मीटर वाला कपड़ा 100 रुपये मीटर।
ਲਓ ਵੀ 350 ਦਾ ਬਾਈ ਕਹਿੰਦਾ 100 ਰੁਪਏ ਮੀਟਰ। ਹੁਣ ਹੋਰ ਕੀ ਚਾਹੀਦਾ? ਇਹਨੂੰ ਸੇਲ ਕਹਿੰਦੇ ਨੇ ਫਿਰ।
सूरत का माल है, सूरत का माल।
ਸੂਰਤ ਕਾ। ਠੀਕ, ਕੋਈ ਵੀ 100 ਰੁਪਏ ਮੀਟਰ ਆਣੀ, ਕੋਈ ਵੀ ਹੈ 100 ਰੁਪਏ ਮੀਟਰ ਹੈ, ਰੱਖੋ ਬਈ, ਜੋ ਮਰਜ਼ੀ ਭਾਈ। ਆਹ ਦੁਪੱਟੇ ਆ ਗਏ ਇੱਧਰ, ਕੀ ਸੂਟ ਨੇ ਇਹ?
ਸੂਟ ਨੇ ਕੱਟ ਪੀਸ।
ਕੱਟ ਪੀਸ ਨੇ ਬਾਈ ਇਹ, ਕੱਟ ਪੀਸ। ਅੱਛਾ, ਆਹ ਨੇ 100 ਰੁਪਏ ਕੱਟ ਪੀਸ।
कट पीस 100 रुपये,
ਕਿਹੜਾ ਬਾਈ 100 ਰੁਪਏ ਮੀਟਰ ਆਹ?
100 रुपये का पूरा पीस है। मार्केट में आपको 150 रुपये 200 रुपये मीटर एक कपड़ा जो मिलता है, वो यहाँ पे 100 रुपये का पूरा पीस मिल रहा है, 2.5 मीटर पूरा।
ਠੀਕ ਆ, ਠੀਕ ਆ। 2.5 ਮੀਟਰ 100 ਰੁਪਏ ਦਾ।
हाँ जी,
ਠੀਕ ਆ। ਇਹ ਕਿੰਨਾ ਹੁੰਦਾ? 2.5 ਮੀਟਰ ਹੁੰਦਾ ਇਹ?
हाँ जी,
ਪਹਿਲੇ ਕੱਟ ਪੀਸ ਹੁੰਦੇ ਨੇ ਇਹ।
हाँ जी, फैक्ट्री से आता है।
ਠੀਕ। ਲਓ ਜੀ, ਕਲਰ ਆਪਸ਼ਨ ਬਹੁਤ ਹੈ ਜੀ ਵੀ। ਆਹ ਕੀ ਸ਼ੂਟ ਨੇ ਇੱਧਰ?
हाँ जी, ये पूरा 2.5 मीटर के अंदर, ये 3.5 मीटर के सूट होते हैं।
ਅੱਛਾ,
ढाई, ये ना 200 रुपये का सूट होता है। मार्केट में यही सूट आपको 300-400 रुपये का सूट मिलता है, जो कि यहाँ पे सिर्फ आपको 200 रुपये का सूट मिल जाएगा।
ਠੀਕ ਆ। 200 ਦਾ, 200 ਦਾ, 200 ਦਾ 3.5 ਮੀਟਰ।
3.5 मीटर होता है बड़े। हाँ जी,
ਠੀਕ,
ਬੜੇ ਪੰਨੇ ਵਾਲਾ ਹੈ ਨਾ।
हाँ जी, ये देखो, इसमें आपको बहुत सारे कलर डिजाइन सब मिल जाएगा।
ਠੀਕ ਆ। ਕਲਰ ਆਪਸ਼ਨ ਤਾਂ ਬਹੁਤ ਆ।
ये देखो, जैसा मर्जी कलर दे दो, डिजाइन दे दो, सब मिल जाएगा।
ਲਓ ਜੀ, ਕਲਰ ਆਪਸ਼ਨ ਤਾਂ ਬਹੁਤ ਜ਼ਿਆਦਾ ਆ। ਤੇ ਬਾਕੀ ਆ ਇੱਧਰ ਪਏ ਨੇ ਜਿਵੇਂ, ਤੇ ਆ ਤੁਹਾਨੂੰ ਉੱਧਰ ਦਿਖਾਉਣੇ ਆ ਜਿਵੇਂ ਹੋਰ ਪਏ ਨੇ ਇੱਧਰ, ਜਿਵੇਂ ਪਰਦੇ ਵਗੈਰਾ ਹੋ ਗਏ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ, ਸਾਰੀਆਂ ਤੁਹਾਨੂੰ ਦਿਖਾਉਣੇ ਆ। ਸੂਟ ਨੇ ਬਾਈ, ਸੂਟ ਕੀ ਕਿੰਨੇ ਦਾ ਬਾਈ ਇਹ?
हाँ जी, हाँ जी,
ਕਿੰਨੇ ਮੀਟਰ ਹੈ?
ये 100 रुपये मीटर का। ये अमरीक कॉटन है, मार्का लगा हुआ है उसके ऊपर।
100 ਰੁਪਏ ਮੀਟਰ। ਅੱਛਾ, ਕਿੰਨੇ ਮੀਟਰ ਹੁੰਦਾ ਵੈਸੇ ਇਹ?
ये 100 रुपये मीटर। ये थान होते हैं, 5 मीटर का सूट बनता है।
ਥਾਨ ਹੋਤੇ ਹੈ। ਠੀਕ ਹੈ, ਠੀਕ,
ये भी 100 रुपये मीटर है, 3.5 मीटर में सूट बनेगा, डबल बनेगा बड़े।
ਠੀਕ ਹੈ। ਇਹ ਵੀ 100 ਰੁਪਏ ਮੀਟਰ ਹੈ।
हाँ जी, ये भी 100।
ਠੀਕ ਹੈ।
ਕਿੰਨੇ ਨੂੰ? 100 ਰੁਪਏ ਮੀਟਰ।
100 ਰੁਪਏ, 100 ਰੁਪਏ।
सब
ਆ
ਇਹ ਬੜੇ ਪੰਨੇ ਚ
हाँ जी, बड़े पन्ने का है ये। वो 60 रुपये मीटर बड़े पन्ने का, नीचे फोल्डिंग होता है।
ਬੜੇ ਪੰਨੇ ਦਾ ਬਾਈ। ਬਸ ਉਹ ਕਿੰਨਾ?
ये 100 रुपये मीटर, वो 60 रुपये मीटर।
ਉਹ 60 ਰੁਪਏ। ਆ ਲਓ ਵੀ, ਤੂੰ ਸਭ ਘੱਟ ਲੈਣਾ, 60 ਰੁਪਏ ਵੀ ਹੈਗਾ ਬਾਈ ਕੋਲ। ਕਰੋ ਚੈੱਕ।
ਕਲਰ ਆਪਸ਼ਨ ਬਹੁਤ ਨੇ, ਡਿਜ਼ਾਈਨ ਵੀ ਵਾਧੂ।
ਹਾਂ, ਬਾਕੀ ਆਹ ਪਏ ਨੇ ਤੇ ਆਹ ਪਏ ਨੇ ਜਿਵੇਂ, ਬਾਕੀ ਬੈੱਡ ਸ਼ੀਟਾਂ ਹੋ ਗਈਆਂ। ਲਓ ਤੇ ਹਰ ਇੱਕ ਸ਼ੁੱਕਰਵਾਰ ਨੂੰ ਲੱਗਦੀ ਹੈ ਸੇਲ ਚੰਡੀਗੜ੍ਹ ਦੇ ਵਿੱਚ। ਬਾਕੀ ਦੇਖੋ ਕਿੰਨੀ ਕੁਆਂਟੀਟੀ ਦੇ ਵਿੱਚ ਪਿਆ। ਤੇ ਜਿਵੇਂ ਆ ਤੁਹਾਨੂੰ ਪਹਿਲਾਂ ਦੱਸ ਦਿੱਤਾ ਸੀ ਸਿਰਹਾਣੇ ਵਗੈਰਾ ਦੇਖੋ। ਬਾਕੀ ਆਹ ਪਏ ਨੇ ਸਾਰੇ। ਇਹ ਬੈੱਡ ਸ਼ੀਟ ਹੈ ਬਾਈ, ਇਹ ਕਿੰਨੇ ਤੋਂ ਸਟਾਰਟਿੰਗ ਹੁੰਦੀ ਘੱਟ ਤੋਂ ਘੱਟ?
200 रुपये से स्टार्ट है जी।
200 ਰੁਪਏ। 200 ਵਾਲੀ ਕਿਹੜੀ ਆ? ਲੈ ਬਾਈ 200 ਰੁਪਏ ਵਾਲੀ ਦਿਖਾਉਂਦਾ ਆਪਾਂ ਨੂੰ ਬੈੱਡ ਸ਼ੀਟ, ਤੁਹਾਨੂੰ ਦਿਖਾ ਦਿੰਦੇ ਆ। ਲਓ ਬਾਈ ਆਹ 200 ਰੁਪਏ ਦੀ ਆ। 200 ਤੋਂ ਹੀ ਸਟਾਰਟਿੰਗ ਹੋ ਜਾਂਦੀ ਆ ਨਾ, ਆਪ ਜਿੰਨੀ ਮਰਜ਼ੀ ਲੈ ਲਓ।
बढ़िया बेडशीट 550 तक।
ਵਧੀਆ ਨਹੀਂ, ਵਧੀਆ 550 ਦੀ। ਲਓ ਬਾਈ ਕੱਲੀ ਬੈੱਡ ਸ਼ੀਟ ਹੀ ਆਪਣੇ ਕੋਲ, ਹੋਰ ਵੀ ਆ ਕੁਛ?
बेडशीट ही है ये।
ਅੱਛਾ ਠੀਕ ਆ।
बेडशीट है, सोफे कवर है।
ਸੋਫੇ ਕਵਰ ਇਹ ਕਿੰਨੇ ਤੋਂ ਸਟਾਰਟ ਹੁੰਦਾ ਸੋਫਾ ਕਵਰ?
अलग अलग रेट है जी, 450 से स्टार्टिंग है।
ਸਟਾਰਟਿੰਗ ਵਧੀਆ ਕਿੰਨੇ ਦਾ ਆਜੂ, ਵਧੀਆ ਲੈਣਾ ਹੋਵੇ ਮਤਲਬ?
बढ़िया 1000-1200 रुपये, 900 रुपये।
ਵਧੀਆ ਠੀਕ ਹੈ। ये हर एक शुक्रवार को लगती है ना जहाँ पर? ये हर एक शुक्रवार को लगती है ना?
हाँ जी, शुक्रवार
20 ਸੈਕਟਰ में ਨਾ?
20।
ਠੀਕ ਹੈ। ਲਓ ਵੀ ਹਰ ਇੱਕ ਸ਼ੁੱਕਰਵਾਰ ਨੂੰ ਲੱਗਦੀ ਹੈ। ਤੇ ਬਾਕੀ ਆਹ ਪਏ ਨੇ ਜਿਵੇਂ, ਲਓ ਵੀ ਤੁਸੀਂ ਆਓ, ਕੱਪੜਾ ਤੁਹਾਨੂੰ ਬਹੁਤ ਮਿਲ ਜੂ ਉਰੇ, ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਪਏ ਨੇ ਜਿਵੇਂ, ਕੱਪੜਾ ਬਹੁਤ ਜ਼ਿਆਦਾ ਪਿਆ ਦੇਖੋ, ਤੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ। ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ, ਜਿਵੇਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਹੋ ਗਿਆ। ਲਓ ਕੀ ਰੇਟ ਹੈ ਬਈ ਇਹਨਾਂ ਦਾ?
ये 1600 का है पूरा सूट है,
1600 ਦਾ। ਠੀਕ ਹੈ।
हाथ की कढ़ाई वाले।
ਕਿੰਨੇ ਮੀਟਰ ਹੁੰਦਾ ਇਹ? 5 ਮੀਟਰ
5 मीटर अलग से चुन्नी है,
ਅਲੱਗ ਸੇ ਚੁੰਨੀ, ਯਾਨੀ ਪੂਰਾ ਸੂਟ 1600 ਰੁਪਏ ਦਾ ਬਿਨਾਂ ਚੁੰਨੀ ਤੋਂ।
चुन्नी साथ में 1600।
ਚੁੰਨੀ ਸਾਥ ਮੇਂ। ਠੀਕ ਹੈ। ਲਓ ਜੀ। ਬਾਕੀ ਤੇ ਇੱਥੇ ਥਾਨਾ ਥਾਨਾ ਹੁੰਦੇ ਨੇ ਕੱਪੜੇ ਵਿੱਚ, ਤੁਸੀਂ ਮੀਟਰ ਦੇ ਹਿਸਾਬ ਨਾਲ ਵੀ ਆ ਕੇ ਲੈ ਸਕਦੇ ਹੋ। ਜਿਵੇਂ ਆਹ ਬਾਈਕ ਪਏ ਨੇ ਇੱਧਰ ਦੇਖੋ।
कितने 35 या 35
ਲਓ
36।
ਬਾਕੀ ਆਹ ਪਏ ਨੇ ਇੱਧਰ, ਤੇ ਇਕੱਠ ਦੇਖੋ ਕਿੰਨਾ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਕਿੰਨਾ ਇਕੱਠ ਹੋ ਗਿਆ। ਤੇ ਇੱਧਰ ਜੂਸ ਵਗੈਰਾ ਜਿਵੇਂ ਖਾਣ ਪੀਣ ਦੀਆਂ ਦੁਕਾਨਾਂ ਵੀ ਹੈਗੀਆਂ, ਜਿਵੇਂ ਜੂਸ ਗੰਨੇ ਦਾ ਹੋ ਗਿਆ ਜਾਂ ਗੋਲ ਗੱਪੇ ਹੋ ਗਏ, ਤੇ ਤੁਸੀਂ ਕੁਛ ਖਾ ਵੀ ਸਕਦੇ ਹੋ।
ਬਾਕੀ ਆਹ ਦੇਖੋ ਉਰੇ ਇਕੱਠ ਕਿੰਨਾ, ਤੇ ਕੱਪੜਾ ਦੇਖੋ ਕਿੰਨਾ ਜ਼ਿਆਦਾ ਆ, ਕੱਪੜੇ ਦੀ ਕੁਆਂਟੀਟੀ ਦੇਖੋ। ਤੇ ਬਾਕੀ ਤੁਸੀਂ ਵਿਜ਼ਿਟ ਕਰੋ, ਵਿਜ਼ਿਟ ਕਰਕੇ ਆ ਕੇ ਦੇਖੋ। ਲਓ ਵੀ, ਸਾਰਾ ਕੱਪੜਾ ਤੁਸੀਂ ਦੇਖ ਸਕਦੇ ਹੋ। ਲਓ ਜੀ। ਤੇ ਆਹ ਪਿਆ, ਤੇ ਜਿਵੇਂ ਆਹ ਸਾਰੇ ਪਏ ਨੇ, ਜਿਵੇਂ ਇਕੱਠ ਦੇਖੋ ਕਿੰਨਾ ਜ਼ਿਆਦਾ ਆ, ਕਿੰਨੇ ਲੋਕ ਆ ਗਏ। ਬਾਕੀ ਹੁਣ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਥੋੜ੍ਹੀ ਜਿਹੀ ਖਾਣ ਪੀਣ ਵਾਲੀਆਂ ਦੁਕਾਨਾਂ, ਜਿਵੇਂ ਆਹ ਦੇਖੋ ਇੱਧਰ। ਲਓ ਜੀ, ਇਹ ਸਾਰੀਆਂ ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਕੁਛ ਖਾਣਾ ਪੀਣਾ ਤਾਂ ਉਹ ਵੀ ਇੱਥੇ ਆ ਕੇ ਖਾ ਸਕਦੇ ਹੋ, ਜਿਵੇਂ ਦੇਖ ਸਕਦੇ ਹੋ। ਲਓ ਜੀ। ਲੈ ਭਾਈ। भैया, सबसे कम कितने का होगा? सबसे कम कितने का है? 50 रुपये से, 50 रुपये से स्टार्ट है भाई। ਲਓ ਲਓ, 50 ਰੁਪਏ ਤੋਂ ਸਟਾਰਟ ਆ ਬਾਈ ਕਹਿੰਦਾ। ਤੇ ਬਾਕੀ ਤਕਰੀਬਨ ਮੈਂ ਤੁਹਾਨੂੰ ਕੱਪੜਾ ਦਿਖਾਈ ਦਿੱਤਾ, ਮੈਂ ਤੁਹਾਨੂੰ ਇੱਧਰ ਦਿਖਾ ਦਿੰਦਾ ਇੱਕ ਵਾਰ ਹੋਰ। ਲਓ ਵੀ, ਸਾਰਾ ਕੱਪੜਾ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਪਏ ਨੇ ਜਿਵੇਂ, ਤੇ ਇਹ ਲੱਗੀ ਹੋਈ ਆ ਚੰਡੀਗੜ੍ਹ ਬਾਈ ਸੇਲ। ਤੇ ਆਹ ਦੇਖੋ ਕਿੰਨੇ ਪਿਆਰੇ ਰੰਗ ਪਏ ਨੇ, ਕਿੰਨੇ ਸੋਹਣੇ ਪਏ ਨੇ ਸਾਰੇ। ਲਓ ਜੀ, ਕੀ ਰੇਟ ਆ ਬਾਈ ਇਹਨਾਂ ਦਾ?
300 रुपये भाई।
300 ਰੁਪਏ।
ये 200 रुपये का पीस है आपके हाथ में।
ਲਓ ਵੀ, 200 ਰੁਪਏ ਦਾ। ਬਾਕੀ ਉਹੀ 100, 200, 300 ਇੱਥੇ ਤੁਹਾਨੂੰ ਮਿਲ ਜੂਗਾ, ਜਿਵੇਂ ਅਲੱਗ ਅਲੱਗ।
ये 150 रुपये की सेल है इधर। ये 100 रुपये की सेल है।
ਇਹ 100 ਰੁਪਏ ਦੀ?
हाँ जी, 100 रुपये सेल।
ਠੀਕ ਹੈ ਜੀ। ਆਹ 200?
ये 200, 200, 250, इसमें अलग अलग है मिक्स।
ਆਹ 200 ਆ। ਠੀਕ ਹੈ। ਲਓ ਵੀ, ਇਹ ਬਾਈ ਕਹਿੰਦਾ ਆਹ 200 ਰੁਪਏ ਆ ਤੇ ਆਹ 100 ਰੁਪਏ ਆ, ਤੇ ਉਹ ਥੋੜਾ ਜ਼ਿਆਦਾ ਹੋਊ, 300 ਹੋਊਗਾ ਜਾਂ ਉਹ ਵੀ ਸੇਮ ਹੀ ਹੋਊਗਾ। ਜੇ ਭਈਆ ਕਿਤਨੇ ਆ ਜੇ ਵਾਲਾ?
ये 150 रुपये की कॉटन की सेल है।
ਉਹ 150 ਬਾਈ, ਉਹ 150।
कौन सी?
ਲਓ ਜੀ, ਬਾਕੀ ਸਾਰਾ ਤੁਹਾਨੂੰ ਦਿਖਾਤਾ ਤਕਰੀਬਨ। ਤੇ ਤੇ ਆ ਵੀ ਇੱਧਰ ਵੀ ਪਏ ਨੇ ਕਾਫੀ, ਤੇ ਕਾਫੀ ਕੁਆਂਟੀਟੀ 'ਚ ਕੱਪੜਾ ਪਿਆ। ਇਹ ਨਹੀਂ ਹੈਗਾ ਵੀ ਤੁਹਾਨੂੰ ਸੂਟ, ਕੱਪੜਾ ਬਹੁਤ ਜ਼ਿਆਦਾ ਮਿਲ ਜੂ ਤੁਹਾਨੂੰ। ਜਿਵੇਂ ਆਹ ਪਏ ਨੇ ਸਾਰੇ, ਤੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ। ਇਹ ਸੂਟ ਨੇ ਭਈਆ, ਸੂਟ ਹੈ ਨਾ, ਕਿਤਨੇ ਕਾ ਹੈ?
400।
400, 5 ਮੀਟਰ, 5 ਮੀਟਰ 400 ਰੁਪਏ ਦਾ। ਲਓ ਜੀ, ਸਾਰਾ ਦੇਖੋ ਜੀ। ਤੇ ਧੁੱਪ ਨਿਕਲਿਆ ਜੀ, ਸਵੇਰੇ ਮੌਸਮ ਮੀਂਹ ਵਾਲਾ ਸੀ ਤੇ ਹੁਣ ਨਿਕਲਿਆ ਜੀ ਧੁੱਪ। ਬਾਕੀ ਆ ਦੇਖੋ ਸਾਰਾ ਕੱਪੜਾ, ਤੇ ਬਹੁਤ ਜ਼ਿਆਦਾ ਕੱਪੜਾ, ਤੁਸੀਂ ਜ਼ਰੂਰ ਆਓ। ਜਿਵੇਂ ਆਹ ਥਾਨਾਂ ਦੇ ਥਾਨ ਪਏ ਨੇ, ਤੁਸੀਂ ਮੀਟਰ ਦੇ ਹਿਸਾਬ ਨਾਲ ਇੱਥੋਂ ਆ ਕੇ ਲੈ ਸਕਦੇ ਹੋ। ਕਿੰਨੇ ਰੁਪਏ ਮੀਟਰ ਆ ਬਾਈ?
ਕਿਹੜਾ ਜੀ?
ਕੋਈ ਵੀ ਦੱਸ ਦੇ ਇੱਕ।
ये 300 रुपये का सूट है।
ਠੀਕ, ਸੂਟ ਹੈ 300 ਰੁਪਏ ਦਾ।
300 का सूट।
ਠੀਕ ਹੈ, ਸੂਟ ਆ ਇਹ। ਬਾਕੀ ਮੀਟਰ ਦੇ ਹਿਸਾਬ ਨਾਲ ਮਿਲ ਜਾਂਦਾ ਨਾ?
ये 60 रुपये मीटर पड़ेगा। ये इधर रखा है, 100 रुपये मीटर है मसलिन में।
60। ਅੱਛਾ ਅੱਛਾ।
ये रखिए, सारे मसलिन कॉटन है।
ਠੀਕ ਆ।
मार्केट में मिलेगा आपको 140 रुपये मीटर, हमारे पास मिलेगा केवल 100 रुपये मीटर आपको।
100 ਰੁਪਏ ਮੀਟਰ। ਲਓ ਵੀ। ਠੀਕ। ਲਓ ਵੀ, ਕੱਪੜਾ ਦੇਖੋ ਕਿੰਨਾ ਜ਼ਿਆਦਾ ਆ। ਤੇ ਇਹ ਆ ਸਾਰੀ ਸੇਲ ਚੰਡੀਗੜ੍ਹ ਦੀ, ਇਹ ਆਪਾਂ ਤੁਹਾਨੂੰ ਦਿਖਾਈ ਆ ਤਕਰੀਬਨ। ਲਓ ਜੀ। ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਸੇਲ ਸਾਰੀ, ਜਿਹੜੀ ਕਿ ਚੰਡੀਗੜ੍ਹ ਲੱਗਦੀ ਆ 20 ਸੈਕਟਰ 'ਚ। ਤੇ ਬਾਕੀ ਅੱਗੇ ਬੈਗ ਵਗੈਰਾ ਵੀ ਮਿਲ ਜਾਣਗੇ, ਬੈਗ ਪਏ ਨੇ ਜਿਵੇਂ ਪਿੱਠੂ ਬੈਗ। ਤੇ ਬਾਕੀ ਆ ਵੀ ਸੇਲ 20 ਰੁਪਏ, 30 ਰੁਪਏ। ਮੈਂ ਦੇਖੋ ਸਾਰੀ, ਇਹ ਸਾਰੀ 20 30 ਰੁਪਏ ਸੇਲ ਆ। ਤੇ ਆਪਾਂ ਤੁਹਾਨੂੰ ਤਕਰੀਬਨ ਸਾਰੀ ਉਹ ਦਿਖਾਤੀ ਇਹ, ਤੇ ਆ ਵੀ ਤੁਹਾਨੂੰ ਦਿਖਾਤਾ ਆਪਾਂ ਸਟਾਰਟਿੰਗ ਦੇ ਵਿੱਚ। ਠੀਕ ਆ ਜੀ, ਲਓ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚੰਡੀਗੜ੍ਹ ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰ ਇੱਕ ਫਰਾਈਡੇ ਨੂੰ ਲੱਗਦੀ ਹੈ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇੰਸਟਾ ਤੇ ਆਪਾਂ ਨੂੰ ਫੋਲੋ ਕਰ ਲੈਣਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਐਂਡ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।